ਦੋਸਤੋ, ਤੁਹਾਨੂੰ ਲੈ ਆਏ ਆ ਰੋਜ਼ਾਂ ਦੇ ਪਿੰਡ। ਆ ਦੇਖ ਲਓ ਤੁਸੀਂ, ਰੋਜ਼ ਇੱਥੇ ਬਹੁਤ ਸਾਰੇ ਨੇ ਰੋਜ਼। ਇਸ ਵਕਤ ਅਸੀਂ ਹੈਗੇ ਆ ਜੀ ਸੋਇਲਾ ਤੋਂ ਓਸੀਆ, ਓਸੀਆ ਤੋਂ ਜੈਸਲਮੇਰ ਜਾਵਾਂਗੇ ਸਿੱਧਾ। ਤੁਹਾਨੂੰ ਵਿਖਾਉਣੇ ਆ ਵੀ ਇੱਥੇ ਪਾਣੀ ਦਾ ਪ੍ਰਬੰਧ ਕਿਵੇਂ ਹੁੰਦਾ, ਕਿਉਂਕਿ ਰਾਜਸਥਾਨ ਦੀ ਸਰਕਾਰ ਨੇ ਪੂਰਨ ਤੌਰ ਤੇ ਖਿਆਲ ਰੱਖਿਆ ਵੀ ਜਿਹੜੇ ਉਹ ਨਿੱਕੇ ਨਿੱਕੇ ਰੋਜ਼ ਆ ਤੁਹਾਨੂੰ ਦਿਖਾਈ ਦੇ ਰਹੇ ਆ, ਧੁੱਪ 'ਚ ਤੁਹਾਨੂੰ ਸ਼ਾਇਦ ਨਹੀਂ ਦਿਖਾਈ ਦੇ ਰਹੇ, ਮੈਂ ਤੁਹਾਨੂੰ ਦਿਖਾ ਦਿੰਦਾ। ਉਹ ਦੇਖੋ ਜੀ, ਇੰਨਾ ਵੇਲੋ ਇੱਥੇ ਰੋਜ਼ ਆਮ ਹੀ ਆ। ਇਹ ਸਾਰਾ ਜੰਗਲੀ ਏਰੀਆ ਹੀ ਲੱਗਦਾ, ਖਾਲੀ ਏਰੀਆ ਬਿਲਕੁਲ, ਝਾੜ ਬੀਆਂ ਬਾਣ ਆ, ਕੋਈ ਫਸਲ ਨਹੀਂ ਹੁੰਦੀ, ਸਾਰਾ ਏਰੀਆ ਇਹ ਵਿਹਲਾ। ਤੇ ਆਹ ਦੇਖੋ ਜੀ, ਪ੍ਰਬੰਧ ਉਹਨਾਂ ਨੇ ਪਾਣੀ ਦੇ ਕੀਤੇ ਹੋਏ। ਦੋਸਤੋ, ਪਾਣੀ ਵਾਸਤੇ ਸਪੈਸ਼ਲ ਰਾਜਸਥਾਨ ਸਰਕਾਰ ਨੇ ਥਾਂ ਥਾਂ ਤੇ ਇਹੋ ਜਿਹੇ ਚਬੱਚੇ ਬਣਾਏ, ਹੌਦੀਆਂ ਬਣਾਈਆਂ। ਆਹ ਇੱਥੋਂ ਪਾਈਪ ਆਉਂਦੀ ਆ, ਦੇਖ ਲਓ ਦੋਸਤੋ, ਪਾਈਪ ਆਉਂਦੀ ਪਾਰ ਤੋਂ ਸਪੈਸ਼ਲ। ਜਦੋਂ ਇਹ ਵਿਹਲਾ ਹੋ ਜਾਂਦਾ ਤੇ ਇਹ ਆਟੋਮੈਟਿਕਲ ਭਰ ਜਾਂਦਾ, ਤੇ ਇਹ ਰੋਜ਼ਾਂ ਵਾਸਤੇ ਰੱਖਿਆ ਸਪੈਸ਼ਲ ਪਾਣੀ ਪੀਣ ਵਾਸਤੇ। ਰੋਜ਼ ਪਸ਼ੂ ਪੰਛੀ ਸਾਰੇ ਆਣ ਕੇ ਇੱਥੇ ਪਾਣੀ ਪੀ ਸਕਦੇ ਆ, ਜੋ ਕਿ ਆਪਣੇ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀਆਂ ਵਿਹਲੀਆਂ ਜਗ੍ਹਾ ਉੱਥੇ ਇਹ ਇਦਾਂ ਦੀਆਂ ਹੌਦੀਆਂ ਹੋਣੀਆਂ ਚਾਹੀਦੀਆਂ, ਤਾਂ ਜੋ ਜਿਹੜੇ ਪਸ਼ੂ ਪਾਣੀ ਪੀ ਕੇ ਆਪਦੀ ਪਿਆਸ ਬੁਝਾ ਸਕਦੇ ਨੇ। ਇਹ ਮੈਨੂੰ ਬਹੁਤ ਵਧੀਆ ਲੱਗਿਆ। ਤਾਂ ਗੱਲ ਕਰਦੇ ਚਾਚੇ ਰੋਮੀ ਦੀ। ਜੇ ਚਾਚਾ ਰੋਮੀ ਨਾ ਹੁੰਦਾ, ਇੱਕ ਵਾਰ ਚਾਚਾ ਕਹਿੰਦਾ ਵੀ ਅਸੀਂ ਗੱਡੀ ਕਰਾ ਲਈ ਕਿਰਾਏ ਤੇ, ਤੇ ਇੰਨੇ ਖੱਜਲ ਖਰਾਬ ਹੋਵੇ, ਉਹ ਜਿੱਥੇ ਉਹਨੂੰ ਆਖਿਆ ਕਰੀਏ ਉੱਥੇ ਖਿਲਾਰੇ ਨਾ, ਆਖੇ ਭਾਜੀ ਅਸੀਂ ਜਾਣਾ, ਮੈਂ ਇੰਨੇ ਦਿਨਾਂ ਨੂੰ ਮੁੜਨਾ ਆਈਏ। ਆਪਦੀ ਗੱਡੀ ਦਾ ਦੋਸਤੋ ਆਹੀ ਸੁੱਖ ਹੁੰਦਾ
ਹਾਰ ਕੇ ਅੱਕ ਕੇ ਆਪਦੀ ਲਾਉਣੀ ਪਈ।
ਤੇ ਬਹੁਤ ਘੱਟ ਖਰਚਾ। ਇੰਨਾ ਤੇਲ ਤਾਂ ਨਹੀਂ ਚਾਚਾ ਖਾਦਾ ਹੋਣਾ? ਜੇ ਟੈਂਕੀ ਫੁੱਲ ਭਰਾਈ ਹੈ ਤੇ ਘੱਟੋ ਘੱਟ ਵੀ ਆਪਾਂ ਸੱਤ ਅੱਠ, ਅੱਧੀ ਟੈਂਕੀ ਤੇ ਕਿੰਨੇ ਅੱਠ ਸੌ ਕਿਲੋਮੀਟਰ ਗੱਡੀ ਚੱਲ ਗਈ ਆ, ਤੇ ਮੇਰੇ ਹਿਸਾਬ ਨਾਲ ਤਾਂ ਇੰਨਾ ਖਰਚਾ ਹੈ ਨਹੀਂਗਾ।
ਹਾਂ, ਅਜੇ ਅੱਧੀ ਟੈਂਕੀ ਆ, ਅੱਠ ਸੌ ਕਿਲੋਮੀਟਰ ਚੱਲ।
ਹਾਂ, ਹੋਟਲਾਂ ਦਾ ਖਰਚਾ ਜ਼ਰੂਰ ਆ, ਗੱਡੀ ਦਾ ਖਰਚਾ ਨਹੀਂ। ਜਿਹੜਾ ਗੱਡੀ ਦਾ
ਮੇਰੇ ਖਿਆਲ ਹੈ ਜਿੰਨਾ ਆਪਾਂ ਘੁੰਮਣਾ, ਤਿੰਨ ਟੈਂਕੀਆਂ ਨਾਲ ਆਪਣੀ ਵਾਪਸ ਗੱਡੀ ਚੱਲੀ।
ਤਿੰਨ ਟੈਂਕੀਆਂ ਲਾ ਲਓ, ਬਾਰਾਂ ਤੇਰਾਂ ਹਜ਼ਾਰ ਰੁਪਈਆ ਨਾ, ਬਾਰਾਂ ਹਜ਼ਾਰ ਰੁਪਈਆ ਹਨਾ।
ਬਸ, ਤੇ ਮੈਂ ਸੈਂਤੀ ਹਜ਼ਾਰ ਰੁਪਇਆ ਦਿੱਤਾ ਸੀ ਪਿਛਲੀ ਵਾਰੀ ਗੱਡੀ ਵਾਲੇ ਨੂੰ ਛੇ ਦਿਨ ਚ।
ਅੱਛਾ, ਛੇ ਦਿਨਾਂ 'ਚ ਸੈਂਤੀ ਹਜ਼ਾਰ, ਸਿਰਫ ਛੇ ਦਿਨ ਘੁੰਮੇ ਤੁਸੀਂ।
ਆਹੋ ਆਹੋ,
ਤੇ ਆਹ ਦੇਖੋ, ਇੱਥੇ ਸਾਨੂੰ ਜਿੱਥੇ ਵੀ ਪਲੇਸ ਚੰਗੀ ਲੱਗਦੀ ਨਾ ਦੋਸਤੋ, ਅਸੀਂ ਉੱਥੇ ਹੀ ਰੁਕ ਜਾਂਦੇ ਹਾਂ, ਕਿਉਂਕਿ ਅਸੀਂ ਜੈਸਲਮੇਰ ਪਹੁੰਚਣਾ ਤੇ ਅੱਜ ਸ਼ਾਇਦ ਪਹੁੰਚਿਆ ਜਾਊਗਾ ਕਿ ਨਹੀਂ।
ਆਪਦੀ। ਹਾਂਜੀ ਹਾਂਜੀ, ਅੱਜ ਕਾ ਆਪਦੀ ਗੱਡੀ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ।
ਹਾਂ,
ਜਿੱਥੇ ਰਾਹ 'ਚ ਸੌਣ ਨੂੰ ਜਗ੍ਹਾ ਮਿਲ ਗਈ, ਉੱਥੇ ਸੌਂ ਜਾਂਗੇ।
ਹੁਣ ਇੱਥੇ ਅਸੀਂ ਰੁਕੇ ਸੀ, ਚੱਲ ਵੀ ਥੋੜੇ ਜਿਹੇ ਹੌਲੇ ਹੋ ਜਾਈਏ, ਵੀ ਚਲੋ ਗੱਡੀ ਚਲਾਉਂਦੇ ਥੱਕ ਜਾਂਦੇ ਚਾਚਾ ਜੀ।
ਕੋਈ ਜ਼ਿਆਦਾ
ਤੇ ਬਾਕੀ ਗੱਲ ਆ ਗਰਮੀ ਦੀ,
ਗਰਮੀਆਂ ਬਹੁਤ ਮੁਸ਼ਕਲ।
ਗਰਮੀ ਇੱਥੇ ਪੂਰੀ ਆ, ਹੁਣ ਹੀ ਪੂਰੀ ਗਰਮੀ ਆ। ਤੇ ਜਦੋਂ ਦੋਸਤੋ ਜਦੋਂ ਦੋਸਤੋ ਇੱਥੇ ਯਾਨੀ ਕਿ ਵੀ ਗਰਮੀ ਐਕਚੁਅਲੀ ਹੁੰਦੀ ਆ, ਉਦੋਂ ਤਾਂ ਇੱਥੇ ਬਹੁਤ ਜ਼ਿਆਦਾ ਗਰਮੀ ਹੋਊਗੀ, ਜਿਹੜੀ ਕਿ ਹੁਣ ਪੰਜਾਬ 'ਚ ਕਿੰਨੀ ਠੰਡ ਆ ਗਈ ਤੇ ਬਹੁਤ ਜ਼ਿਆਦਾ ਠੰਡ ਆ, ਤੇ ਇੱਥੇ ਤੁਸੀਂ ਦੇਖ ਲਓ ਕਿੰਨੀ ਗਰਮੀ ਆ। ਆਪਾਂ ਦਿਖਾ ਕੇ ਆਉਣੇ ਵੀ ਕਿੰਨੇ ਭੱਜਦੇ ਤਾਂ ਨਹੀਂ ਕਿਤੇ। ਓਏ ਓਏ ਹੋਏ ਹੋਏ ਹੋਏ, ਕੰਡਾ ਵੱਜ ਗਿਆ ਓਏ। ਓ ਹੋ ਹੋ, ਖਿੱਚ ਓਏ, ਖਿੱਚ ਦੇ, ਇੱਕ ਵਾਰੀ, ਇੱਕ ਵਾਰੀ ਖਿੱਚ ਦੇ, ਇੱਕ ਵਾਰੀ ਖਿੱਚ ਦੇ। ਉਹ ਮਾਰਤਾ ਓਏ, ਮਾਰਤਾ ਈ ਓਏ, ਮਾਰਤਾ ਈ ਓਏ।
ਥੱਲਿਓਂ ਕੰਡਾ ਵੱਜਾ, ਉੱਪਰ ਨਿਕਲਾ।
ਢੂਈ ਮਾਰ, ਮੈਂ ਨਹੀਂ ਜਾਂਦਾ ਉੱਥੇ ਯਾਰ।
ਮੈਂ ਨਹੀਂ, ਬਚ ਗਿਆ,
ਤੈਨੂੰ ਕਿਹਨੇ ਕਿਹਾ ਸੀ ਚੱਪਲਾਂ ਪਾ ਕੇ?
ਥੱਲੇ ਵੇਖ ਲੈ।
ਬਚ ਗਿਆ, ਬਚ ਗਿਆ, ਬਚ ਗਿਆ ਗੁਰੂਆ। ਕੰਡਾ ਨਿਕਲਿਆ ਥੱਲੇ ਦੀ ਓਏ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਜੇ ਤਾਂ ਥੋੜਾ ਹੀ ਬਚਿਆ ਹੈ।
ਹਜੇ ਆ ਨਿਕਲ ਆਇਆ ਈ
ਨਹੀਂ, ਇਹੋ ਜਿਹੇ ਕੰਮ 'ਚ ਖੂਨਦਾਨ ਵੀ ਕਰਨਾ ਪੈਂਦਾ।
ਨਹੀਂ, ਬਚ ਗਿਆ, ਬਚ ਗਿਆ ਗੁਰੂਆ।
ਕੰਮ ਥੋੜਾ ਬਹੁਤਾ ਖੂਨ ਵੀ ਦੇਣਾ ਪਵੇ, ਉਹ ਵੀ ਦੇਣਾ ਪੈਂਦਾ।
ਦੇਣਾ ਪੈਂਦਾ ਦੋਸਤਾ। ਵੇਲੋ ਇਸ ਧਰਤੀ ਰਾਜਸਥਾਨ ਦੀ ਨੇ ਖੂਨ ਮੰਗ ਲਿਆ ਆਪਣਾ, ਸ਼ੁਕਰ ਕਰੋ ਵੀ ਬਚਤ ਰਹਿ ਗਈ ਹੈ, ਕੰਡਾ ਹਰ ਪਾਰ ਹੋ ਗਿਆ। ਆਹ ਦੇਖ ਸਕਦੇ ਚੱਪਲ 'ਚ।
ਚੱਪਲਾਂ ਤੇ ਛਪਾਈ ਫਿਰ ਬੂਟ ਪਾ ਕੇ ਤੁਰ।
ਤੇ ਦੋਸਤੋ ਬੂਟ ਪਾ ਕੇ ਵੀ ਨਾ ਤੁਰੋ ਇੱਥੇ, ਵੇਖ ਕੇ ਤੁਰੋ, ਥੱਲੇ ਧਿਆਨ ਰੱਖੋ ਕਿਤੇ ਵੀਡੀਓ ਦੇ ਚੱਕਰ 'ਚ ਆਪਦਾ ਪੈਰ ਪੜਵਾ ਬੈਠੋ। ਬਹਿ ਬਹਿ ਕੇ ਨਿਕਲ ਗਏ, ਬਹਿ ਬਹਿ ਕੇ ਨਿਕਲ ਗਏ, ਵਹਿ ਜਾਂਦੇ, ਵਹਿ ਜਾਂਦੇ, ਵਹਿ ਜਾਂਦੇ ਦੋਸਤੋ। ਇੱਧਰ ਰੋਜ਼ ਹੀ ਰੋਜ਼ ਆ, ਰੋਜ਼ ਹੀ ਰੋਜ਼ ਆ ਦੋਸਤੋ। ਝਾੜ ਬੀਆ ਬਾਣ ਆ ਵੇਖੋ ਜੀ, ਇਕੱਲੇ ਆਹ ਇਹੋ ਜਿਹੇ ਦਰਖਤ ਆ ਇੱਥੇ ਮੋਟੇ ਮੋਟੇ ਕੰਡਿਆਂ ਵਾਲੇ। ਇਹੋ ਜਿਹੀਆਂ ਵੀਡੀਓ ਤੁਹਾਨੂੰ ਕਿਸੇ ਨੇ ਨਹੀਂ ਵਿਖਾਈਆਂ ਹੋਣੀਆਂ ਜਿਹੜੀਆਂ ਕਿ ਅਸੀਂ ਵਿਖਾ ਰਹੇ ਹਾਂ। ਅਸੀਂ ਤੁਹਾਨੂੰ ਪਿੰਡਾਂ ਦੇ ਵਿੱਚ ਵੜ ਕੇ ਵਿਖਾਵਾਂਗੇ, ਕਿਉਂਕਿ ਆਪਾਂ ਕੀ ਕਰਦੇ, ਵਲੌਗਰ ਖਾਸ-ਖਾਸ ਜਗ੍ਹਾ ਤੇ ਜਾ ਵੜਦੇ ਆ, ਪਰ ਆਪਾਂ ਇੰਜੋਏ ਕਰਨ ਆਏ ਆ, ਜ਼ਿੰਦਗੀ ਜਿਉਣ ਆਏ ਆ। ਜਿੱਥੇ ਜੀ ਕਰਦਾ ਬ੍ਰੇਕ ਮਾਰ, ਖੜ, ਵੇਖ ਨਜ਼ਾਰੇ ਲੈ ਤੇ ਫੇਰ ਬੈਠ ਗੱਡੀ 'ਚ। ਕਿਉਂ ਵੀ ਇੰਜੋਏ ਕਰਨ ਆਏ ਆ, ਜ਼ਿੰਦਗੀ ਜਿਉਣ ਆਏ ਆ। ਜਿੱਥੇ ਜੀ ਕਰਦਾ ਬ੍ਰੇਕ ਮਾਰ, ਖੜ, ਵੇਖ ਨਜ਼ਾਰੇ ਲੈ ਤੇ ਫੇਰ ਬੈਠ ਗੱਡੀ 'ਚ। ਕਿਉਂ ਵੀ
ਉਹ ਆਪਣੀ ਰਾਣੀ,
ਆਹੋ, ਕੀ ਪਤਾ ਜ਼ਿੰਦਗੀ 'ਚ ਕਦੋਂ ਸਫ਼ਰ ਖਤਮ ਹੋ ਜਾਣਾ।
ਸਫ਼ਰ ਕਦੋਂ ਖਤਮ ਹੋ ਜਾਣਾ ਜ਼ਿੰਦਗੀ।
ਉਹ ਆਪਣੀ ਰਾਣੀ ਖੜੀ ਆ।
ਆਹੋ।
ਰਾਣੀ ਆਪਣੀ ਖੜੀ, ਬਲੈਕ ਕਲਰ ਦੀ ਰਾਣੀ, ਟੈਂਕੀ ਫੁੱਲ ਭਰਾਈ ਆ, ਜਿੱਥੇ ਮੁੱਕ ਜਾਂਦੀ ਫੇਰ ਫੁੱਲ ਕਰਾ ਲਈ ਦੀ ਆ। ਵੀਹ ਦਿਨ ਨਾ ਬਸ ਦੁਨੀਆ ਤੋਂ ਪਰੇ ਰਹਿ ਕੇ ਗੁਜ਼ਾਰਨੇ ਨੇ, ਤੇ ਵੀਹ ਦਿਨਾਂ 'ਚ ਐਂ ਮਾਈਂਡ ਸੈੱਟ ਹੋ ਜਾਊਗਾ। ਉਸ ਤੋਂ ਬਾਅਦ ਫਿਰ ਜਾ ਕੇ ਕੰਮ ਤੇ ਲੱਗ ਜਾਣਾ, ਕਿਉਂਕਿ ਪੈਸੇ ਖਤਮ ਹੋ ਜਾਣੇ, ਤੁਹਾਨੂੰ ਪਤਾ ਜਿਹੜੇ ਹੈਗੇ ਚਾਰ ਪੈਸੇ ਲਾ ਚੱਲਣਾ ਜਾਣੇ ਇੱਥੇ। ਤੇ ਬਾਕੀ ਆਹੀ ਆ ਬਸ ਆਨੰਦ ਨਜ਼ਾਰੇ ਲੈਣੇ। ਬਾਕੀ ਸਾਡੇ ਨਜ਼ਾਰਿਆਂ ਨਾਲ ਜੁੜੇ ਰਿਹਾ ਜੀ, ਸਾਡੇ ਨਜ਼ਾਰੇ ਵੇਖੋ, ਅੱਗੇ ਵੀਡੀਓ ਬਣਾਵਾਂਗੇ ਬਹੁਤ ਸਾਰੀਆਂ।